ਨਮਸਕਾਰ, ਮੈਂ ਹਾਂ ਤੁਹਾਡਾ ਹੋਸਟ ਰਾਜ। ਅੱਜ ਗੱਲ ਕਰਾਂਗੇ ਫਿਰੋਜ਼ਪੁਰ ਰਾਜਨੀਤਿਕ ਮੁੱਦੇ ਨੂੰ ਲੈ ਕੇ, ਕਿਉਂਕਿ Shiromani Akali dal ਅੰਮ੍ਰਿਤਸਰ ਪਾਰਟੀ ਨੇ ਗੈਂਗਸਟਰ ਜੈਪਾਲ ਸਿੰਘ ਭੁੱਲਰ ਦੇ ਪਿਤਾ ਨੂੰ ਐਜ਼ ਏ ਐਮਪੀ ਨਾਮ ਜਿਹੜਾ ਹੈ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਐਲਾਨਿਆ ਹੈ। ਉਸੇ ਤਰ੍ਹਾਂ ਬਹੁਜਨ ਸਮਾਜ ਪਾਰਟੀ ਨੇ ਸੁਰਿੰਦਰ ਕੰਬੋਜ, ਜੋ ਕਿ ਆਮ ਆਦਮੀ ਪਾਰਟੀ ਦੇ ਮੌਜੂਦਾ ਐਮਐਲਏ ਨੇ, ਉਹਨਾਂ ਦੇ ਪਿਤਾ ਨੂੰ ਐਮਪੀ ਦੀ ਸੀਟ ਤੋਂ ਸੁਰਿੰਦਰ ਕੰਬੋਜ ਦਾ ਜਿਹੜਾ ਹੈ ਨਾਮ ਐਲਾਨਿਆ ਹੈ ਹੈ ਬਾਕੀ ਦੀਆਂ ਪਾਰਟੀਆਂ ਹਾਲੇ, ਜਿਸ ਤਰ੍ਹਾਂ ਬਹੁਜਨ ਸਮਾਜ ਪਾਰਟੀ, congress ਪਾਰਟੀ, ਭਾਰਤੀ ਜਨਤਾ ਪਾਰਟੀ ਅਤੇ Shiromani Akali dal ਪਾਰਟੀ, ਹਾਲੇ ਵੀ ਉਹ ਚੁੱਪ ਨੇ। ਇਹਨਾਂ ਪਾਰਟੀਆਂ ਨੇ ਹਾਲੇ ਤੱਕ ਕਿਸੇ ਵੀ ਉਮੀਦਵਾਰ ਦਾ ਜਿਹੜਾ ਨਾਮ ਹੈ ਉਹ ਨਹੀਂ ਐਲਾਨਿਆ। ਗੱਲ ਕਰਦੇ ਹਾਂ ਮੋਹਨ ਸਿੰਘ ਫਲੀਆਂ ਵਾਲਾ, ਜਿਹੜਾ ਦੋ ਵਾਰ ਲਗਾਤਾਰ ਮੈਂਬਰ ਆਫ ਪਾਰਲੀਮੈਂਟ ਫਿਰੋਜ਼ਪੁਰ ਤੋਂ ਰਹੇ ਨੇ। ਉਸ ਤੋਂ ਬਾਅਦ ਜਿਹੜੀ ਪਾਰਟੀ ਆਈ ਹੈ Shiromani Akali dal, ਜਿਹਦੀ ਰਹਿਨਮਾਈ ਕੀਤੀ ਸੀ ਸਰਦਾਰ ਜੋਰਾ ਸਿੰਘ ਮਾਨ ਨੇ, ਔਰ ਲਗਾਤਾਰ ਤਿੰਨ ਵਾਰ, ਯਾਨੀ ਕਿ ਪੰਦਰਾਂ ਸਾਲ ਉਹ ਮੈਂਬਰ ਆਫ ਪਾਰਲੀਮੈਂਟ ਫਿਰੋਜ਼ਪੁਰ ਤੋਂ ਰਹੇ ਨੇ। ਔਰ ਉਸ ਤੋਂ ਬਾਅਦ ਆਏ ਸਰਦਾਰ ਸ਼ੇਰ ਸਿੰਘ ਘੁਬਾਇਆ, ਜਿਨ੍ਹਾਂ ਨੇ ਲਗਾਤਾਰ ਇਸ ਸੀਟ ਨੂੰ ਜਿੱਤਿਆ। ਉਸ ਤੋਂ ਬਾਅਦ ਆਏ ਸੁਖਬੀਰ ਸਿੰਘ ਬਾਦਲ, ਜਿਨ੍ਹਾਂ ਨੇ ਪੰਜ ਸਾਲ ਜਿਹੜੇ ਉਹ ਸੱਤਾ ਦੇ ਵਿੱਚ ਔਰ ਇਸ ਜਿਹੜੇ ਮੈਂਬਰ ਆਫ ਪਾਰਲੀਮੈਂਟ ਦੀ ਕੁਰਸੀ ਨੂੰ ਜਿੱਤਿਆ। ਜੇ ਗੱਲ ਕਰੀਏ Shiromani Akali dal ਪਾਰਟੀ ਦੀ, ਲਗਾਤਾਰ ਤੀਹ ਸਾਲ ਉਹਨਾਂ ਦਾ ਜਿਹੜਾ ਹੈ ਕਬਜ਼ਾ ਮੈਂਬਰ ਆਫ ਪਾਰਲੀਮੈਂਟ the seat ਤੇ ਰਿਹਾ ਹੈ। ਇਸ ਲਈ ਜੇ ਅਨੁਮਾਨ ਲਗਾਈਏ, ਜੇ ਅਲੱਗ-ਅਲੱਗ ਸੂਤਰਾਂ ਦੀ ਗੱਲ ਕਰੀਏ, ਹਵਾਲੇ ਤੋਂ ਗੱਲ ਕਰੀਏ, ਹਾਲੇ ਵੀ ਜਿਹੜੀਆਂ ਆਉਣ ਵਾਲੀਆਂ ਚੋਣਾਂ ਨੇ ਉਹਦੇ ਵਿੱਚ ਵੀ ਐਮਪੀ ਦੀ ਸੀਟ ਵਾਸਤੇ Shiromani Akali dal ਦਾ ਪਲੜਾ ਭਾਰੀ ਦਿਖ ਰਿਹਾ ਹੈ। ਹਾਲੇ ਕਿ ਜਿਹੜੀ ਮੌਜੂਦਾ ਸਰਕਾਰ ਆਮ ਆਮ ਆਦਮੀ ਪਾਰਟੀ ਹੈ, ਉਹਨੇ ਹਾਲੇ ਵੀ ਕੋਈ ਜਿਹੜਾ ਉਮੀਦਵਾਰ ਨਹੀਂ ਉਤਾਰਿਆ। ਜੇ ਗੱਲ ਕਰੀਏ ਆਮ ਆਦਮੀ ਪਾਰਟੀ ਦੀ, ਉਹਦੇ ਵਿੱਚ ਕੁਝ ਨਾਮਵਰ ਚਿਹਰੇ ਨੇ ਜਿਹੜੇ ਜੇ ਆਮ ਆਦਮੀ ਪਾਰਟੀ ਜਾਤੀਵਾਦ ਦੇ ਮੁੱਦੇ ਨੂੰ ਲੈ ਕੇ ਜੇ ਕੋਈ ਪੱਤਾ ਖੇਡਦੀ ਹੈ ਤਾਂ ਫਿਰ ਫੌਜੀ ਅੰਗਰੇਜ਼ ਸਿੰਘ ਵਾਰਵਲ ਜਿਹੜੇ ਨੇ ਉਹਨਾਂ ਦਾ ਨਾਮ ਆਉਣਾ ਜਿਹੜਾ ਸੁਭਾਵਿਕ ਮੰਨਿਆ ਗਿਆ ਹੈ, ਕਿਉਂਕਿ ਜ਼ਿਆਦਾਤਰ ਜੇ ਦੇਖਦੇ ਹਾਂ, ਜਿਹੜੀ ਬਰਾਦਰੀ ਦੀ ਗੱਲ ਕਰਦੇ ਹਾਂ ਜਾਂ ਕਮਿਊਨਿਟੀ ਦੀ ਗੱਲ ਕਰਦੇ ਹਾਂ, ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ Rai Sikh ਜਿਹੜੀ ਬਰਾਦਰੀ ਹੈ ਉਹਨਾਂ ਦਾ ਜ਼ਿਆਦਾ ਜਿਹੜਾ ਹੈ ਗੜ੍ਹ ਮੰਨਿਆ ਜਾਂਦਾ ਹੈ। ਲੇਕਿਨ ਇਸ ਤੋਂ ਇਲਾਵਾ Shiromani Akali dal ਪਾਰਟੀ ਨੇ ਹਾਲੇ ਵੀ ਕੋਈ ਆਪਣਾ ਉਮੀਦਵਾਰ ਨਹੀਂ ਐਲਾਨਿਆ, ਨਾ ਹੀ congress ਨੇ, ਨਾ ਹੀ ਭਾਰਤੀ ਜਨਤਾ ਪਾਰਟੀ ਨੇ ਆਪਣਾ ਉਮੀਦਵਾਰ ਹਾਲੇ ਮੈਂਬਰ ਆਫ ਪਾਰਲੀਮੈਂਟ ਤੇ ਮੈਂਬਰ ਆਫ ਪਾਰਲੀਮੈਂਟ ਤੇ ਐਲਾਨਿਆ ਹੈ। ਬਟ ਅਸੀਂ ਵੇਟ ਕਰ ਰਹੇ ਹਾਂ ਔਰ ਫਿਰੋਜ਼ਪੁਰ ਦੀ ਜਨਤਾ ਵੇਟ ਕਰ ਰਹੀ ਹੈ ਕਿ ਕਿਹੜੇ ਕਿਹੜੇ ਜਿਹੜੇ ਮੈਂਬਰ ਨੇ ਉਹ, ਚਾਹੇ ਉਹ congress ਦੇ ਹੋਣ, ਚਾਹੇ ਉਹ ਆਮ ਆਦਮੀ ਪਾਰਟੀ ਦੇ ਹੋਣ, ਚਾਹੇ ਉਹ ਬਸ ਬਸਪਾ ਦੇ ਹੋਣ, ਚਾਹੇ ਉਹ ਭਾਰਤੀ ਜਨਤਾ ਪਾਰਟੀ ਦੇ ਹੋਣ, ਚਾਹੇ ਉਹ ਸ਼੍ਰੋਮਣੀ ਕਮੇਟੀ ਦਲ ਦੇ ਹੋਣ, ਉਹ ਕਿਹੜੇ ਕਿਹੜੇ ਜਿਹੜੇ ਉਹ ਪਰਸਨ ਨੇ ਮੈਦਾਨ ਦੇ ਵਿੱਚ ਮੈਂਬਰ ਆਫ ਪਾਰਲੀਮੈਂਟ the seat ਵਾਸਤੇ ਲੜਨ ਲਈ ਆ ਰਹੇ ਨੇ। ਨਿਊ ਅਪਡੇਟ ਲਈ ਬਣੇ ਰਹੋ ਇਸ ਚੈਨਲ ਦੇ ਜ਼ਰੀਏ। ਧੰਨਵਾਦ।